ਸੋ ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਵੀ ਕਿਹੜੀਆਂ ਬੱਕਰੀਆਂ ਨੂੰ ਕੈਲਸ਼ੀਅਮ ਦੇਣ ਦੀ ਜ਼ਰੂਰਤ ਹੁੰਦੀ ਆ ਤੇ ਕਿਹੜੀਆਂ ਬੱਕਰੀਆਂ ਨੂੰ ਨਹੀਂ, ਤੇ ਜੇਕਰ ਆਪਾਂ ਕੈਲਸ਼ੀਅਮ ਦੇਣੀ ਹੈ ਤਾਂ ਕਿੰਨੀ ਮਾਤਰਾ ਵਿੱਚ ਦੇ ਸਕਦੇ ਹਾਂ। ਸੋ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ, ਸੋ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਸੋ ਹਾਂਜੀ ਬਈ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਜੇਕਰ ਆਪਾਂ ਬੱਕਰੀਆਂ ਲਈ ਫੀਡ ਵਰਤਦੇ ਹਾਂ, ਡੇਲੀ ਰੂਟੀਨ ਵਿੱਚ ਆਪਾਂ ਬੱਕਰੀਆਂ ਨੂੰ ਫੀਡ ਪਾਉਂਦੇ ਹਾਂ, ਤਾਂ ਉਹਨਾਂ ਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਪੈਂਦੀ ਕੈਲਸ਼ੀਅਮ ਦੀ, ਕਿਉਂਕਿ ਬਈ ਫੀਡ ਦੇ ਵਿੱਚ ਸਾਰੇ ਤਰ੍ਹਾਂ ਦੇ ਅਨਾਜ ਮੌਜੂਦ ਹੁੰਦੇ ਆ, ਸਾਰੇ ਤਰ੍ਹਾਂ ਦਾ ਛਿਲਕਾ ਹੁੰਦਾ ਤੇ ਫੀਡ ਵਿੱਚੋਂ ਸਾਰੇ ਤਰ੍ਹਾਂ ਦੇ ਪੌਸ਼ਟਿਕ ਤੱਤ ਆ ਜਿਹੜੇ ਉਹ ਬੱਕਰੀਆਂ ਨੂੰ ਮਿਲ ਜਾਂਦੇ ਆ ਤੇ ਕੈਲਸ਼ੀਅਮ ਦੀ ਕਮੀ ਬਿਲਕੁਲ ਵੀ ਨਹੀਂ ਆਉਂਦੀ, ਕਿਉਂਕਿ ਅਨਾਜ ਦੇ ਵਿੱਚ ਕੈਲਸ਼ੀਅਮ ਹੁੰਦਾ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਜੇਕਰ ਆਪਾਂ ਬੱਕਰੀਆਂ ਨੂੰ ਮਿਨਰਲ ਮਿਕਸਚਰ ਦੇ ਰਹੇ ਹਾਂ ਤਾਂ ਉਹਨਾਂ ਨੂੰ ਵੀ ਕੈਲਸ਼ੀਅਮ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਮਿਨਰਲ ਮਿਕਸਚਰ ਦੇ ਵਿੱਚ ਵੀ ਜਿਹੜਾ ਕੈਲਸ਼ੀਅਮ ਹੁੰਦਾ। ਤੇ ਇਸ ਤੋਂ ਬਾਅਦ ਤੁਹਾਨੂੰ ਆਪਾਂ ਦੱਸਾਂਗੇ ਜੇਕਰ ਆਪਣੇ ਕੋਲ ਪੱਠਾਂ ਹੈਗੀਆਂ ਤੇ ਉਹ ਪਹਿਲੀ ਵਾਰ ਗੱਭਣ ਹੋਈਆਂ, ਉਹਨਾਂ ਨੂੰ ਵੀ ਕੈਲਸ਼ੀਅਮ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੁੰਦੀ, ਸੋ ਉਹਨਾਂ ਨੂੰ ਵੀ ਕੈਲਸ਼ੀਅਮ ਨਹੀਂ ਦੇਣਾ ਚਾਹੀਦਾ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਹੜੀਆਂ ਬੱਕਰੀਆਂ ਨੂੰ ਕੈਲਸ਼ੀਅਮ ਦੀ ਜ਼ਰੂਰਤ ਹੁੰਦੀ ਆ ਤੇ ਕਿਹੜੀਆਂ ਬੱਕਰੀਆਂ ਨੂੰ ਆਪਾਂ ਦੇ ਸਕਦੇ ਹਾਂ। ਜਿਹੜੀਆਂ ਆਪਣੇ ਕੋਲ ਬਈ ਬੱਕਰੀਆਂ ਦੁੱਧ ਵਾਲੀਆਂ, ਉਹਨਾਂ ਨੂੰ ਆਪਾਂ ਕੈਲਸ਼ੀਅਮ ਦੇ ਸਕਦੇ ਹਾਂ, ਕਿਉਂਕਿ ਉਹਨਾਂ ਬੱਕਰੀਆਂ ਵਿੱਚ ਕਈ ਵਾਰ ਘਾਟ ਆ ਜਾਂਦੀ ਕੈਲਸ਼ੀਅਮ ਦੀ, ਸੋ ਉਹਨਾਂ ਬੱਕਰੀਆਂ ਨੂੰ ਆਪਾਂ ਕੈਲਸ਼ੀਅਮ ਦੇ ਸਕਦੇ ਹਾਂ। ਜਾਂ ਆਪਣੇ ਕੋਲ ਜਾਂ ਬਈ ਜੇਕਰ ਆਪਾਂ ਨੂੰ ਲੱਗਦਾ ਕਿਸੇ ਬੱਕਰੀ ਵਿੱਚ ਕਮਜ਼ੋਰੀ ਹੈਗੀ ਹੈ ਜਾਂ ਉਹਨੂੰ ਲੱਤਾਂ ਤੋਂ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ, ਕਿਉਂਕਿ ਕੈਲਸ਼ੀਅਮ ਦੀ ਘਾਟ ਕਾਰਨ ਜਿਹੜੀ ਬੱਕਰੀਆਂ ਦੇ ਲੱਤਾਂ ਵਿੱਚ ਹੀ ਕਮਜ਼ੋਰੀ ਆਉਂਦੀ ਹੈ, ਜਾਂ ਤਾਂ ਬੱਕਰੀ ਲੰਗ ਮਾਰਨ ਲੱਗ ਪੈਂਦੀ ਹੈ ਜਾਂ ਤੁਰੀ ਜਾਂਦੀ ਬੱਕਰੀ ਡਿੱਗਣ ਜਿਹੇ ਲੱਗ ਪੈਂਦੀ ਹੈ, ਉਹਨਾਂ ਵਿੱਚ ਜਿਹੜੀ ਕੈਲਸ਼ੀਅਮ ਦੀ ਘਾਟ ਹੁੰਦੀ ਹੈ, ਸੋ ਉਹਨਾਂ ਬੱਕਰੀਆਂ ਨੂੰ ਆਪਾਂ ਕੈਲਸ਼ੀਅਮ ਦੇ ਸਕਦੇ ਹਾਂ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਜੇਕਰ ਆਪਾਂ ਬੱਚਿਆਂ ਨੂੰ ਕੈਲਸ਼ੀਅਮ ਦੇਣਾ ਚਾਹੁੰਦੇ ਹਾਂ ਤਾਂ ਉਹ ਕਿੰਨੇ ਦਿਨਾਂ ਦੇ ਬੱਚੇ ਨੂੰ ਆਪਾਂ ਦੇ ਸਕਦੇ ਹਾਂ। ਜਦੋਂ ਵੀ ਬੱਕਰੀ ਦੇ ਬੱਚੇ 20-25 ਦਿਨਾਂ ਤੋਂ ਪਲੱਸ ਹੋ ਜਾਂਦੇ ਆ, ਉਦੋਂ ਆਪਾਂ ਕੈਲਸ਼ੀਅਮ ਦੇ ਸਕਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਜੇਕਰ ਆਪਾਂ ਕੈਲਸ਼ੀਅਮ ਦੇਣੀ ਆ ਤਾਂ ਉਹ ਕਿੰਨੀ ਮਾਤਰਾ ਵਿੱਚ ਦੇਣੀ ਆ। ਕੈਲਸ਼ੀਅਮ ਹੁੰਦੀ ਹੈ ਵੀ ਆਪਾਂ ਇੱਕ ਬੱਕਰੀ ਨੂੰ 4 ਕਿਲੋ weight ਨੂੰ 1 ml ਦੇ ਹਿਸਾਬ ਨਾਲ ਦੇਣੀ ਹੁੰਦੀ ਹੈ। ਸੋ ਇਸ ਤਰ੍ਹਾਂ ਆਪਾਂ ਬੱਕਰੀਆਂ ਨੂੰ ਕੈਲਸ਼ੀਅਮ ਜਿਹੜੀ ਦੇ ਸਕਦੇ ਹਾਂ। ਸੋ ਹਾਂਜੀ ਵੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਜੇਕਰ ਆਪਾਂ ਕੈਲਸ਼ੀਅਮ ਦੇਣੀ ਆ ਤਾਂ ਉਹ ਕਿੰਨੇ ਦਿਨ ਆਪਾਂ ਦੇ ਸਕਦੇ ਹਾਂ। ਇਹ ਕੈਲਸ਼ੀਅਮ ਵੀ ਆਪਾਂ ਜ਼ਿਆਦਾ ਟਾਈਮ ਨਹੀਂ ਦੇਣੀ ਹੁੰਦੀ ਗੀ। ਜੇਕਰ ਆਪਾਂ ਕੈਲਸ਼ੀਅਮ ਦੇਣੀ ਹੈ ਤੇ ਆਪਾਂ ਮਹੀਨੇ 'ਚ 10 ਦਿਨ ਦੇ ਸਕਦੇ ਹਾਂ, ਤੇ ਜ਼ਿਆਦਾ ਜਿਹੜੀ ਕੈਲਸ਼ੀਅਮ ਉਹ ਨਹੀਂ ਦੇਣੀ ਚਾਹੀਦੀ, ਤੇ ਜਾਂ ਫਿਰ ਆਪਾਂ ਵੀ ਹਫ਼ਤੇ 'ਚ 2 ਦਿਨ ਦੇ ਸਕਦੇ ਹਾਂ। ਸੋ ਇਹ ਕੈਲਸ਼ੀਅਮ ਆਪਾਂ ਕਿਹੜੀ ਦੇਣੀ ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਜਾਂ ਤਾਂ ਆਪਾਂ ਨੂੰ ਮੈਡੀਕਲ ਸਟੋਰ ਤੋਂ ਕੈਲਸ਼ੀਅਮ ਮਿਲ ਜਾਂਦੀ, ਉਹ ਆਪਾਂ ਦੇ ਸਕਦੇ ਹਾਂ, ਜਾਂ ਆਪਾਂ ਘਰ ਦੇ ਵਿੱਚ ਹੀ ਜਿਹੜੀ ਤਿਆਰ ਕਰਕੇ ਉਹ ਦੇ ਸਕਦੇ ਹਾਂ। ਸੋ ਇਸ ਤਰ੍ਹਾਂ ਆਪਾਂ ਬੱਕਰੀਆਂ ਨੂੰ ਕੈਲਸ਼ੀਅਮ ਦੇ ਸਕਦੇ ਹਾਂ। ਸੋ ਇਹ ਸੀ ਵੀ ਅੱਜ ਦੀ ਜਾਣਕਾਰੀ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ। ਤੇ ਜੇਕਰ ਫੇਸਬੁੱਕ ਪੇਜ ਤੇ ਆਪਣੀ ਵੀਡੀਓ ਦੇਖ ਰਹੇ ਹੋ ਤਾਂ ਆਪਣੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਓ ਬਈ। ਤੇ ਜੇਕਰ ਕੋਈ ਤੁਹਾਡਾ ਸਵਾਲ ਹੈਗਾ ਤਾਂ ਆਪਾਂ ਉਹਦੇ ਤੇ ਵੀਡੀਓ ਬਣਾ ਦਿਆਂਗੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਧੰਨਵਾਦ।